ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਲਓ ਜੀ, ਫੋਰਮੈਨ ਸਾਹਿਬ ਕੋਲ ਆਇਆ, ਥੋੜਾ ਜਿਹਾ ਕੰਮ ਆ ਮਸ਼ੀਨ ਦਾ, ਕਰਾ ਕੇ ਤੇ ਫਿਰ ਆਪਾਂ ਨੇ ਮੁੱਛਲ ਝੋਨਾ ਕੱਟਣਾ। ਚੱਲ ਚੱਲ ਚੱਲ, ਥੱਲੇ ਤਾਰਾਂ ਲੱਗਿਆ। ਚੱਲ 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 ਚੱਲ, ਉਧਰਲੀ ਸਾਈਡ ਹੋ ਜਾ ਪਰੇ ਬਬਲੂ। ਕਟਰ ਧਰਤੀ ਨਾਲ ਨਹੀਂ ਪੂਰਾ ਲੱਗਦਾ, ਉਹਦੇ ਕਰਕੇ ਆਪਾਂ ਨੇ।
ਟਰੈਕਟਰ ਫੂਕ
ਨਹੀਂ ਨਹੀਂ, ਚੱਲ ਚੱਲ, ਡਰੀ ਕਾਹਦੇ ਜਾਨਾ? ਚੱਲ, ਹੁਣ ਡਰ ਲੱਗ ਗਿਆ ਉੱਤੇ ਬਹਿ ਕੇ।
ਉਹ ਤੇਰਾ ਜੱਸਾ ਹੁਣ ਤੱਕ ਲੱਦਣੀ ਨਹੀਂ ਆਈ।
ਆ ਲਓ ਜੀ, ਚੱਕ ਲਿਆ ਟਰੈਕਟਰ। ਐਦਾਂ ਹੋ ਜਾਂਦਾ ਕਈ ਵਾਰੀ, ਆ ਦੇਖੋ, ਬਸ ਇਹੀ ਗੱਲ ਤੋਂ ਡਰ ਲੱਗਦਾ। ਚੱਲ ਚੱਲ ਚੱਲ।
ਲੱਦਣੀ ਨਹੀਂ ਆਈ।
ਮਿੱਤਰੋ, ਕਰੋ ਚੈੱਕ, ਇੱਥੇ ਤੱਕ ਜੈਕ ਡਾਊਨ ਹੁੰਦਾ। ਇਹ ਜਿਹੜਾ ਕਟਰ ਆ ਨਾ, ਇਹ ਧਰਤੀ ਨਾਲ ਨਹੀਂ ਲੱਗਦਾ। ਤੇ ਹੁਣ ਆਪਾਂ ਇਹਨੂੰ ਲਵਾਵਾਂਗੇ ਪੱਤੀਆਂ। ਪਹਿਲਾਂ ਜੈਕ ਕਹਿੰਦਾ ਸੀ ਫੋਰਮੈਨ ਵੱਢ ਕੇ ਗਲੀ ਕੱਢ ਦੇਣੇ। ਮੈਂ ਕਿਹਾ ਜੈਕ ਕਾਹਨੂੰ ਖਰਾਬ ਕਰਨਾ, ਜੇ ਨਾ ਲੋਟ ਆਇਆ ਕੰਮ ਖਰਾਬ ਹੋ ਸਕਦਾ। ਉਹਦੇ ਨਾਲੋਂ ਚੰਗਾ ਵੀ ਉਰੇ ਆਪਾਂ ਇੱਧਰ ਨੂੰ ਮੂਹਰੇ ਨੂੰ ਵਧਾ ਕੇ ਪੱਤੀ ਲਾ ਕੇ ਆਪਾਂ ਨੇ। ਹਾਂਜੀ
ਆਪਾਂ ਅੱਠ ਚਾਰ ਦੇ ਗਾਡਰ ਚਾਹੀਦੇ ਨੇ, ਪਏ ਨੇ ਕਿਸੇ ਕੋਲ?
ਜੀ ਮਿੱਤਰੋ, ਚੱਲਦਾ ਕੰਮ ਕਾਰ। ਆਹ ਦੇਖੋ, ਬਣਾ ਕੇ ਪੱਤੀਆਂ ਵੈਲਡਿੰਗ ਕਰਾਉਣੇ ਆ, ਫਿਰ ਪਾਵਾਂਗੇ ਪਿੰਨਾਂ। ਸੁਰਾਖ ਨਿਕਲਦੇ ਨੇ ਪੱਤੀਆਂ 'ਚ। ਫੋਰਮੈਨ ਸਾਹਿਬ ਲੱਗੇ ਹੋਏ ਨੇ, ਲਾਡੀ ਬਾਈ ਬੈਠਾ ਵੇਟ ਕਰ ਰਿਹਾ।
ਲਾਡੀ ਤਪੱਸਿਆ ਕਰ ਰਿਹਾ ਹੈ। ਇੱਧਰ ਦਿਖਾ ਆਜ਼ਾਦ ਫੋਰਮੈਨ ਜੀ, ਦਿਖਾਓ ਪਹਿਲਾਂ।
ਤਵੀਆਂ ਦਾ ਬਹੁਤ ਜ਼ਿਆਦਾ ਮਾਹਿਰ ਆ। ਦੇਖੋ ਮਾਲ ਵੱਢਿਆ ਪਿਆ, ਆ ਦੇਖੋ, ਆ ਸਾਰਾ ਤਵੀਆਂ ਦਾ ਮਾਲ ਆ, ਹਰ ਤਰ੍ਹਾਂ ਦੀਆਂ ਤਵੀਆਂ ਬਣਾਉਂਦਾ।
ਬਾਹਰ ਵੀ ਦਿਖਾਇਆ, ਬਾਹਰ ਵੀ ਆਇਆ ਪਿਆ ਮਾਲ, ਬਾਹਰ ਵੀ ਆਇਆ ਪਿਆ ਮਾਲ ਨਵਾਂ।
ਲਓ ਜੀ ਮਿੱਤਰੋ, ਲਾਗੇ ਟਾਂਕੇ ਟੱਲੇ ਲਾਉਣ, ਪੱਤੀਆਂ ਬਣਾਤੀਆਂ। ਫੋਰਮੈਨ ਚਿੰਬੜਿਆ ਹੋਇਆ। ਲਾਤੇ ਜੰਦੇ ਫੋਰਮੈਨ ਨੇ। ਜੀ ਮਿੱਤਰੋ, ਮੂਹਰੇ ਪਾਤੀਆਂ, ਆ ਦੇਖੋ ਪਿੰਨਾਂ ਆਪਾਂ ਨੇ ਉਰੇ। ਚੱਕ ਉੱਤੇ ਆ ਪਿੰਨ ਕੱਢ ਬਬਲੂ, ਵਿਚਾਲ ਲਈ ਰੱਖਦੇ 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 ਰੱਖਦੇ। ਲੱਗ ਗਿਆ ਧਰਤੀ ਨਾਲ। ਓਕੇ ਆ ਰਿਪੋਰਟ। ਖੜ ਜਾ ਖੜ ਜਾ, ਚੱਕੀ ਮਾੜਾ ਜਾ ਉੱਤੇ ਚੱਕੀ, ਹੋਰ ਚੱਕ, ਰੁਕ ਜਾ।
ਇਹ ਕਿਸਾਨ ਭਰਾ ਕਹਿੰਦੇ ਨਾ ਵੀ ਕਣਕ ਸੁਪਰ ਸੀਡਰ ਦੀ ਵਧੀਆ ਨਹੀਂ ਜੰਮਦੀ, ਦੇਖੋ ਰੌਣੀ ਕਰਕੇ ਸਾਰਾ ਮਾਲ ਵਿੱਚ ਨੱਪ ਕੇ ਤੇ ਪੂਰੀ ਟੌਪ ਦੀ ਖੜੀ ਆ ਕਣਕ, ਛਿਆੜ ਭਰੇ ਖੜੇ ਨੇ ਦੇਖੋ ਐਨ ਸਿਰੇ ਦੇ, ਪੂਰਾ ਸਿਰੇ ਗੱਲਬਾਤ ਹੈ, ਪੂਰੀ ਵਧੀਆ ਬਿਜਾਈ ਹੈ। ਕਿਉਂਕਿ ਆਪਾਂ ਨੇ ਸਾਰਾ ਮਾਲ ਗੱਠਾਂ ਨਹੀਂ ਬਣਾਈਆਂ ਤੇ ਮਲਚਰ ਫੇਰ ਕੇ ਆਪਾਂ ਵਿੱਚੇ ਨੱਪਤਾ ਤੀ। ਮਲਚਰ ਫੇਰਿਆ, ਉਹ ਤੋਂ ਬਾਅਦ ਤਵੀਆਂ ਫੇਰੀਆਂ ਤੇ ਫਿਰ ਕਰੀ ਰੌਣੀ, ਤੇ ਰੌਣੀ ਕਰਨ ਤੋਂ ਬਾਅਦ ਜਿੱਦਣ ਕੀਤੀ ਬਿਜਾਈ ਉਦਣ ਵੀ ਆਪਾਂ ਮੂਹਰੇ ਤਵੀਆਂ ਫੇਰੀਆਂ। ਤਵੀਆਂ ਤਾਂ ਫੇਰੀਆਂ ਤੀ ਕਿਉਂਕਿ ਵੀ ਟਰੈਕਟਰ ਆਪਣਾ ਰੈਲਾ ਤੇ ਤੀਸਰੇ ਗੇਅਰ 'ਚ ਚੱਲੇ, ਤੀਸਰੇ ਏ ਦੇ ਲੋਚ ਫੇਰੀ ਬਿਜਾਈ ਆਪਾਂ ਨੇ ਕੀਤੀ ਹੈ। ਨਹੀਂ ਆਪਾਂ ਨੂੰ ਕਰਨੀ ਪੈਣੀ ਤੀ ਦੂਏ ਦੂਸਰੇ 'ਚ ਜਾਂ ਆਪਾਂ ਪਹਿਲੇ 'ਚ ਕਰਦੇ ਵੀਹ ਦੇ ਕਿਸੇ ਵੀ ਲੋਟ। ਤਵੀਆਂ ਦਾ ਮਤਲਬ ਇਹ ਹੁੰਦਾ ਵੀ ਜੇ ਕਿਤੇ ਮਾੜਾ ਮੋਟਾ ਜਿਹੜਾ ਕੱਖ ਜੰਮਿਆ ਹੁੰਦਾ, ਝੋਨਾ ਹੁੰਦਾ ਤੇ ਜਾਂ ਗਿੱਲ ਹੁੰਦੀ ਆ ਕਿਤੇ ਮਾੜੀ ਮੋਟੀ ਵੱਧ ਘੱਟ, ਉਹ ਫੇਰਨ ਨਾਲ ਤਵੀਆਂ ਨਾਲ ਤੇ ਮੁੜ ਕੇ ਸੈੱਟ ਹੋ ਜਾਂਦਾ ਕੰਮ। ਤੇ ਇਸ ਕਰਕੇ ਆਪਾਂ ਤਵੀਆਂ ਫੇਰ ਕੇ ਮੂਹਰੇ ਵੱਡੇ ਗੇਅਰ 'ਚ ਪਾ ਕੇ ਆਪਾਂ ਬਿਜਾਈ ਕਰਤੀ। ਨਾਲ ਤਾਂ ਟਾਈਮ ਘੱਟ ਲੱਗਿਆ ਬਿਜਾਈ ਕਰਨ ਨੂੰ ਤੇ ਨਾਲੇ ਵਧੀਆ ਐਨ ਤਰੀਕੇ ਨਾਲ ਦੇਖੋ ਕੱਲਾ ਕੱਲਾ ਛਿਆੜ ਓਕੇ ਦੀ ਰਿਪੋਰਟ, ਸਾਰਾ ਪਲਾਟ ਪੂਰਾ ਘੈਂਟ ਕਣਕ ਦੀ ਬਿਜਾਈ ਸੁਪਰ ਸੀਡਰ ਦੀ। ਜਿਹੜੇ ਕਹਿੰਦੇ ਨੇ ਸੁਪਰ ਸੀਡਰ ਦੀ ਬਿਜਾਈ ਵਧੀਆ ਨਹੀਂ ਗੀ, ਪੂਰੀ ਘੈਂਟ ਬਿਜਾਈ ਆ, ਪਤਾ ਹੀ ਨਹੀਂ ਲੱਗਦਾ ਵੀ ਸੁਪਰ ਸੀਡਰ ਨਾਲ ਕਰੀ ਵੀ ਆ ਕਿ ਡਰਿੱਲ ਨਾਲ ਕਰੀ ਵੀ ਆ। ਦੇਖੋ ਐਨ ਆਨੰਦ ਆਇਆ ਪਿਆ। ਆਪਾਂ ਨੂੰ ਐਤਕੀ ਚੌਥੇ ਤੋਂ ਪੰਜਵਾਂ ਸਾਲ ਹੋ ਗਏ ਬਿਜਾਈ ਕਰਦੇ ਨੂੰ ਸੁਪਰ ਸੀਡਰ ਨਾਲ। ਅੱਗੇ ਤਾਂ ਆਪਾਂ ਕਿੱਲੇ ਕੁ ਤੱਕ ਕਰਦੇ ਹੁੰਦੇ ਆ ਤੇ ਇਸ ਵਾਰ ਆਪਾਂ ਨੇ ਚੌਵੀ ਤੋਂ ਪੱਚੀ ਕਿੱਲਿਆਂ ਦੀ ਬਿਜਾਈ ਕੀਤੀ ਹੈ, ਕਿਉਂਕਿ ਅੱਗੇ ਆਲੂ ਹੁੰਦੇ ਨੇ। ਇਸ ਵਾਰ ਥੋੜ੍ਹੀ ਜਿਹੀ ਆਪਾਂ ਨੇ ਪੈਲੀ ਵਧਾਉਣ ਕਰਕੇ ਕੁਛ ਆਪਾਂ ਨੇ ਕਣਕ ਦੀ ਬਿਜਾਈ ਕਰ ਲਈ ਤੇ ਜਿੱਦਾਂ ਦੇ ਪਲਾਟ ਤੀਗੇ ਉਸ ਹਿਸਾਬ ਨਾਲ ਸੈਟਲਮੈਂਟ ਕਰਕੇ ਆਪਾਂ ਨੇ ਬਿਜਾਈ ਕੀਤੀ ਹੈ। ਦੇਖੋ ਐਨ ਓਕੇ ਦੀ ਰਿਪੋਰਟ ਆ, ਪੂਰੀ ਘੈਂਟ ਆ, ਗੁੱਡ ਗੱਲਬਾਤ ਆ। ਆਪਾਂ ਆਏ ਤੀ ਉਰੇ ਲਾਣੇਦਾਰ ਦੀ ਰੋਟੀ ਲੈ ਕੇ ਤੇ ਜਿਹੜਾ ਆਪਣਾ ਮੁਲਾਜ਼ਮ ਆਲੂ ਭਰਦਾ ਦੇਖੋ ਲਲਨ ਬਾਈ ਆਉਂਦਾ ਤੁਰਿਆ। ਦੋ ਦਿਨ ਦਾ ਕੰਮ ਰਹਿ ਗਿਆ ਕੱਲ੍ਹ ਦਾ ਤੇ ਫਿਰ ਨਿਬੜ ਜੂਗਾ। ਤੇ ਕਣਕ ਦੇ ਵਿੱਚ ਗੁੱਲੀ ਡੰਡਾ ਹੈਗਾ, ਹਿਸਾਬ ਦਾ ਹੀ ਆ, ਚਲੋ ਹੈਗਾ, ਸਪਰੇਅ ਕਰਨੀ ਪੈਣੀ ਆ, ਹੋ ਸਕਦਾ ਇੱਕ ਕਰਨੀ ਪਵੇ, ਦੋ ਵੀ ਕਰਨੀਆਂ ਪੈ ਸਕਦੀਆਂ ਨੇ, ਕਿਉਂਕਿ ਹੁਣ ਪਤਾ ਨਹੀਂ ਵੀ ਕਿੱਦਾਂ ਬਾਕੀ ਪਾਣੀ ਨਾਲ ਵੀ ਨਿਕਲੂਗਾ। ਸਾਰਾ ਫੂਸ ਵਿੱਚ ਆ, ਕਿਤੇ ਗੱਠ ਨਹੀਂ ਚਕਾਈ, ਕੁਛ ਨਹੀਂ ਕਰਿਆ, ਐਨ ਓਕੇ ਨਿਕਲੀ ਆ ਰਿਪੋਰਟ ਪੂਰੀ ਘੈਂਟ। ਲਓ ਜੀ ਮਿੱਤਰੋ, ਆ ਗਏ ਆਪਾਂ ਵੱਢਣ ਪੁੱਛਲ ਝੋਨਾ। ਇਹ ਕਲਰ ਦੇ ਵਿੱਚ ਜ਼ਮੀਨ ਨਹੀਂ ਸੁੱਕਦੀ, ਮੋਟਰਾਂ ਚੱਲ ਗਈਆਂ ਰਾਤ ਨੂੰ, ਵੱਡੀ ਕੰਬਾਈਨ ਚੱਲੀ ਨਹੀਂ ਹੈ।
ਮਾਲ ਲਿਬੜਦਾ ਮੂਹਰੇ ਦੇਖੋ, ਫਰੰਟ ਉੱਪਰ ਦੇ ਬਹੁਤ ਸਾਰੇ ਨਰਮ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਦਾਣਿਆਂ ਦੀ ਕੁਆਲਿਟੀ ਜੀ। ਟਰੈਕ ਵਾਲੀ ਚਲਾਈ ਆ ਜੀ ਮੁੱਛਲ ਤੇ ਆਪਾਂ ਨੇ, ਓਕੇ ਆ ਰਿਪੋਰਟ। ਦੂਈਆਂ ਫਸਲਾਂ ਤਾਂ ਇਹਦੇ ਨਾਲ ਵੱਢ ਲੀਆਂ ਤੀ, ਬਾਸਪਤੀ ਵੱਢਣ ਤੋਂ ਰਹਿੰਦੀ ਤੀ, ਉਹ ਵੀ ਕਰ ਲਈ ਚੈੱਕ, ਵਧੀਆ ਚੱਲਦੀ ਹੈ ਜੀ, ਓਕੇ ਆ ਰਿਪੋਰਟ। ਦਿਖਾਉਂਦੇ ਆ ਤੁਹਾਨੂੰ ਤੂੜ ਤਾੜ ਕਿੱਦਾਂ ਦਾ ਕਿੱਦਾਂ ਦਾ ਕੱਢਦੀ ਆ, ਕੁਆਲਿਟੀ ਦਾਣਿਆਂ ਦੀ ਚੈੱਕ ਕਰ ਲਈ। ਆਹ ਦੇਖੋ ਮੁੱਛਲ ਝੋਨਾ ਇਹ ਤੂੜਾਂ ਵਾਲੀ ਬਾਸਪਤੀ। ਲਾਡੀ ਬਾਈ ਚਲਾ ਰਿਹਾ ਤੇ ਬਬਲੂ ਬਾਈ ਨਾਲ ਹੈ। ਅੱਜ ਬਬਲੂ ਬਾਈ ਨੂੰ ਵੀ ਆਪਾਂ ਨੇ ਗੇੜਾ ਲਵਾ ਦੇਣਾ ਇੱਕ ਜਾਂ ਦੋ ਗੇੜੇ, ਇਹਦੇ ਇਹਦਾ ਹੱਥ ਖੜਦਾ ਕਰ ਦੇਣਾ ਮਸ਼ੀਨ ਤੇ।
ਹੈਲੋ।
ਲਓ ਜੀ ਮਿੱਤਰੋ, ਕਰੋ ਦਾਣੇ ਚੈੱਕ, ਤੁਹਾਡੇ ਸਾਹਮਣੇ ਨੇ ਕਿੰਨਾ ਕੁ ਤੂੜ ਹੈ, ਕੀ ਹਿਸਾਬ ਕਿਤਾਬ ਹੈ। ਆ ਦੇਖੋ, ਓਕੇ ਆ ਰਿਪੋਰਟ ਜੀ। ਮਿੱਤਰੋ, ਪਹਿਲਾ ਟੈਂਕ ਕੱਢ ਰਹੇ ਆ, ਥੋੜੀ ਜੀ ਆ ਗਈ ਦਿੱਕਤ ਕਿਉਂਕਿ ਤੂੜਾਂ ਵਾਲੀਆਂ ਪਲੇਟਾਂ ਆਪਣੀਆਂ ਸੈੱਟ ਕਰੀਆਂ ਵੀਆਂ ਸੀਗੀਆਂ ਦੂਸਰੀ ਝੋਨੇ ਵਾਲੀ ਵਰਗੀਆਂ, ਤੇ ਹੁਣ ਡੰਡੇ ਨਾਲ ਆ ਦੇਖ ਲਓ ਹੌਲੀ ਹੌਲੀ ਕੱਢ ਰਹੇ ਆ। ਉਦੋਂ ਬਾਅਦ ਚੱਕਦੇ ਆ ਪਲੇਟਾਂ, ਮਾਲ ਮਾੜਾ ਮਾੜਾ ਨਿਕਲਦਾ, ਦੇਖੋ ਕਿਤੇ ਨਿਕਲਦਾ ਕਦੇ ਖੜ ਗਿਆ। ਆਹ ਟੈਂਕ ਔਖਾ ਸੌਖਾ ਇੱਕਣੇ ਖਾਲੀ ਕਰਨਾ ਪੈਣਾ। ਇੱਧਰ ਲਾਡੀ ਬਾਈ ਲੱਗਿਆ ਹੋਇਆ, ਇਹਨੇ ਵੀ ਪਾ ਲਿਆ ਟੋਆ, ਕਿਉਂ ਇੱਕ ਤਾਂ ਹੈਗੀ ਮੁੱਛਲ ਆ ਇਹ, ਤੂੜ ਹੋਣ ਕਰਕੇ ਨਿਕਲਦੀ ਨਹੀਂ ਵਿੱਚ ਹੀ। ਪਲੇਟਾਂ ਖੋਲ ਕੇ ਰੱਖਣੀਆਂ ਪੈਣੀਆਂ ਨੇ ਜਮਾਂ ਹੀ। ਉਹ ਕਰੋ ਚੈੱਕ ਕਿਵੇਂ ਕਰਦਾ ਉੜਦਾ, ਬਹੁਤ ਕਰਦਾ ਨਿਕਲਦਾ। ਚੌਥੇ ਗੇੜੇ ਨੂੰ ਚੱਲ ਪਈ ਮਸ਼ੀਨ। ਵੀਰ ਹੁਣੀ ਟਰਾਲੀ ਲੈ ਕੇ ਬਹੁਤ ਲੇਟ ਪਹੁੰਚੇ ਨੇ, ਚਨਾਥਲ ਤੋਂ ਆਏ ਨੇ। ਸਾਢੇ ਬਾਰਾਂ ਵਜੇ ਕੰਬਾਈਨ ਚੱਲੀ ਆ, ਮੁੜ ਕੇ ਟੈਂਕ ਭਰ ਕੇ ਡੇਢ ਦੋ ਘੰਟੇ ਖੜੇ ਰਹੇ ਆ। ਨਹੀਂ ਸਮਝ ਲਓ ਆ ਆਪਾਂ ਨੇ ਪਲਾਟ ਜਿਹਾ ਖੜਕਾ ਦੇਣਾ ਸੀਗਾ। ਤੇ ਓਕੇ ਆ ਰਿਪੋਰਟ। ਬਾਕੀ ਆਹ ਕਿਆਰਾ ਕੱਲਾ ਇਦਾਂ ਖੜਾ ਏ ਤੇ ਡਿੱਗਿਆ ਹੋਇਆ, ਬਾਕੀ ਪਰੇ ਤਾਂ ਜਮਾਂ ਹੀ ਵਿਛਿਆ ਹੀ ਪਿਆ ਲੰਬਾ। ਇੰਨਾ ਕੁ ਤੋਰਿਆ ਕੰਬਾਈਨ ਦਾ, ਸਾਰਾ ਮਾਲ ਲੰਘ ਰਿਹਾ ਵਿੱਚ ਹੀ ਡਿੱਗਿਆ ਹੋਣ ਕਰਕੇ, ਤੇ ਮਾਲ ਆ ਸੁੱਕਾ ਜ਼ਰੂਰ, ਹਰੇ ਬਾਈ ਨਹੀਂ ਹੈਗੀ ਤੇ ਕੋਈ ਲੋਡ ਨਹੀਂ ਲੈ ਰਿਹਾ ਇੰਜਣ। ਓਕੇ ਆ ਰਿਪੋਰਟ, ਡਿੱਗਿਆ ਹੋਇਆ।
ਪਲਾਟ ਹੈ ਗਿੱਲਾ, ਬੱਤ ਨਹੀਂ ਦੀ ਆਉਣਾ। ਰਾਤ ਨੂੰ ਮੋਟਰਾਂ ਚੱਲ ਗਈਆਂ, ਨਾਲ ਗਵਾਂਢੀਆਂ ਦੀ ਬੀਜੀ ਹੋਈ ਕਣਕ ਵੀ ਭਰੀ ਆ ਪਰਲੇ ਪਾਸੇ। ਆ ਦੇਖੋ ਪਾਣੀ ਖੜਾ ਨਾ, ਕਣਕ ਬੀਜੀ ਹੋਈ ਤੇ ਉਹ ਵੀ ਨਹੀਂ ਜੰਮੀ ਹੈ। ਆ ਬੈਠਾ ਜਵਾਨ, ਲੱਗ ਤਾਂ ਗਿਆ ਜੀ ਨਿਕਲਣ, ਪਹਿਲਾਂ ਆਸ ਨਹੀਂ ਸੀ। ਪਲੇਟ ਇੱਕ ਖੋਲ ਕੇ ਰੱਖਤੀ ਆ ਪਈ ਆ ਟਰਾਲੀ ਮੂਰੇ, ਦਾਣੇ ਕੱਢ ਰਿਹਾ। ਇਹ ਵੀ ਪੂਰਾ ਟ੍ਰੈਂਡ ਹੋ ਗਿਆ ਇਹਦੇ ਤੇ, ਖਿੱਚੀ ਫਿਰਦਾ ਦੇਖੋ ਐਨ ਘੇਰੇ ਦਾ ਉਹ ਚੱਲਦਾ ਕੰਮ। ਤੇ ਕੰਮ ਆ ਖੜਾ ਦੇਖੋ, ਆ ਮੰਗਾ ਬੌਸ ਇਹ ਆਇਆ ਦੇਖੋ ਹਾਲ ਇਹਦੇ। ਆਹਾ ਹਾ ਹਾ, ਕਿੱਥੋਂ ਆਇਆ?
ਕੰਮ ਤੋਂ।
ਕੰਮ ਤੋਂ। ਬਡਾਲੀ ਦਾ ਜਵਾਨ ਆ, ਬਡਾਲੀ ਦੇ ਸਾਈਡ ਤੇ ਹੀ ਵੜਦੇ ਆ ਆਪਾਂ ਲਵੇ ਚੋਏ ਦੇ ਨਾਲ ਆ, ਸਾਹਮਣੇ ਚੋਆ ਇੱਧਰ।
ਗੁੱਬ ਗੁਣੇ ਜਗਰੂ।
ਬਹੁਤ ਸਪੀਡ ਨਾਲ ਦਾਣੇ ਕੱਢਦੀ ਆ, ਪੂਰੀ ਘੈਂਟ ਵਧੀਆ ਚੱਲਦੀ ਆ। ਕਰੋ ਚੈੱਕ, ਜਮਾ ਪ੍ਰੈਸ ਹੈ। ਪਹਿਲਾ ਗੇੜਾ ਲਾ ਰਿਹਾ ਲਾਡੀ ਬਾਈ ਆਲੇ ਦੁਆਲੇ, ਜਮਾ ਹੀ ਫੂਸ ਕਰਦਾ ਬਣ ਕੇ ਨਿਕਲਦਾ, ਕਰਦਾ ਬਣ ਕੇ ਦੇਖੋ। ਸੂਰਜ ਲੱਗਿਆ ਵਾ। ਉਰੇ ਆ ਕੇ ਕਿਸਾਨ ਭਰਾ ਦੀ ਬਾਹ ਨਹੀਂ ਚੱਲਦੀ ਕੋਈ, ਕਰੋ ਚੈੱਕ। ਲਓ ਛੇ ਮਹੀਨੇ ਦੀ ਕਰੀ ਵੀ ਮਿਹਨਤ, ਆਸਾਂ ਹੁੰਦੀਆਂ ਨੇ, ਆ ਪਈ ਆ ਲੰਬੀ। ਜਦ ਨਾ ਕੁਛ ਪੱਲੇ ਪਵੇ, ਇੰਨਾ ਖਰਚਾ ਕੀਤਾ ਕਰਾਇਆ, ਮਿਹਨਤ ਕਰੀ ਕਰਾਈ, ਸਾਰੀ ਫਸਲ ਤੇ ਪਾਣੀ ਫਿਰਿਆ ਪਿਆ ਦੇਖੋ।
ਮਿੱਤਰੋ, ਝੋਨਾ ਦਾ ਦੇਖ ਲਿਆ ਤੁਸੀਂ ਕਿੱਦਾਂ ਡਿੱਗਿਆ ਹੋਇਆ। ਕਰੋ ਸਫਾਈ ਚੈੱਕ ਫਿਰ। ਐਨ ਸਿਰਾ ਲਾਤਾ ਮਸ਼ੀਨ ਨੇ, ਜੜੋਂ ਵੱਢਦੀ ਜਾਂਦੀ ਆ। ਮਜਾਲ ਆ ਕੋਈ ਡੱਕਾ ਰਹਿੰਦਾ ਹੋਵੇ ਥੱਲੇ। ਫੁੱਲ ਓਕੇ ਰਿਪੋਰਟ ਆ। ਆਹ ਸਾਈਡਾਂ ਵਾਲਾ ਗੇੜਾ ਲਾ ਰਹੇ ਆ, ਐਨ ਪ੍ਰੈਸ ਹੋਇਆ ਪਿਆ ਝੋਨਾ ਸਾਰਾ। ਆ ਲਓ, ਨਜ਼ਾਰਾ ਆ ਗਿਆ। ਦੋ ਤਿੰਨ ਘੰਟੇ ਲਾਏ ਕੱਲ ਫਿਰ। ਪਹਿਲਾਂ ਫਿੱਟਰ ਥੱਲੇ ਨਹੀਂ ਤੀ ਉਤਰਦਾ, ਥੋੜੀ ਜੀ ਕਮੀ ਸੀਗੀ, ਕਾਹਲੀ ਚ ਲਿਆਈ ਤੀ ਆਪਾਂ ਮਸ਼ੀਨ, ਤੇ ਫਿਰ ਕੰਨ ਬਣਾ ਕੇ ਫਿੱਟਰ ਦੇ ਲਾਏ ਤੇ ਜੈਕ ਲੰਬੇ ਤੀ। ਪਹਿਲਾਂ ਜੈਕ ਵੱਢਣ ਦੀ ਸਲਾਹ ਹੋ ਗਈ ਸੀ, ਫਿਰ ਮੈਂ ਕਿਹਾ ਵੀ ਜੈਕ ਨੁਕਸਾਨ ਨਹੀਂ ਕਰਨਾ ਆਪਾਂ, ਵੀ ਤਕਨੀਕ ਲਾਓ। ਫਿਰ ਐਨ ਕਰਿਆ ਕੱਲ ਦਿਹਾੜੀ, ਉਹ ਵੀ ਦਿਖਾਵਾਂਗੇ ਤੁਹਾਨੂੰ ਵੱਢ ਕੇ ਪੱਤੀਆਂ ਲਾ ਕੇ। ਐਨ ਹੁਣ ਜਾਂਦੀ ਆ ਵੱਢਦੀ। ਪਹਿਲਾਂ ਆਪਾਂ ਬਹੁਤ ਵੀਰਾਂ ਨੂੰ ਜਵਾਬ ਦਿੱਤਾ ਵੀ ਵੱਢਦੀ ਨਹੀਂ ਹੈਗੀ ਜੀ ਡਿੱਗਿਆ ਹੋਇਆ, ਕਿਉਂਕਿ ਵਿਹਲ ਨਹੀਂ ਸੀਗਾ। ਤੇ ਕੁਦਰਤੀ ਵੀਰ ਦਾ ਫੋਨ ਆ ਗਿਆ, ਮੈਂ ਕਿਹਾ ਚਲੋ ਵਿਹਲੇ ਆ, ਨਾਲੇ ਕੰਮ ਦੇਖਦਿਆਂ ਕਰਕੇ, ਤੇ ਐਨ ਓਕੇ ਰਿਪੋਰਟ ਹੋ ਗਈ। ਹੁਣ ਜਿੰਨੀ ਮਰਜ਼ੀ ਫਸਲ ਡਿੱਗੀ ਹੋਵੇ ਵੱਢ ਦਿਆ ਕਰੂਗੀ। ਜੀ ਮਿੱਤਰੋ, ਸ਼ਾਮਾਂ ਹੋ ਗਈਆਂ, ਸਾਢੇ ਚਾਰ ਦਾ ਹੋ ਗਿਆ ਟਾਈਮ। ਦੇਖਦੇ ਆਂ ਵੀ ਕੱਟ ਹੁੰਦੀ ਆ ਕਿ ਰਹਿ ਜੂਗੀ, ਤੇ ਚੱਲੀ ਜਾਂਦਾ ਕੰਮ ਕਾਰ। ਸੂਰਜ ਆ ਪਹੁੰਚ ਗਿਆ, ਕਿਉਂਕਿ ਥੱਲਿਓਂ ਵੀ ਨਰਮ ਆ, ਪਲਾਟ ਸਾਰਾ ਗਿੱਲਾ ਏ। ਫਿਰ ਤੁਹਾਨੂੰ ਪਤਾ ਹੀ ਆ ਡਿੱਗੇ ਹੋਏ ਦੇ ਵਿੱਚ ਨਰਮਾਈ ਫੜੇ ਜਾਂਦਾ। ਦੇਖੀ ਜਾਂਦੀ ਆ ਹੁਣ ਕੀ ਬਣਦਾ, ਵੱਢ ਹੁੰਦੀ ਆ ਜਾਂ ਰਹਿੰਦੀ ਆ। ਪਲਾਟ ਹਲੇ ਕਾਫੀ ਰਹਿੰਦਾ, ਦੇਖੋ ਆ ਵੀ ਪਿਆ ਤੇ ਉਹ ਪਰਲੇ ਨੂੰ ਵੀ ਵਾਢਾ ਲੱਗਿਆ ਹੋਇਆ ਲਾਡੀ ਬਾਈ ਦਾ। ਬੜੀ ਪਿਆਰ ਨਾਲ ਚੱਲਦੀ ਆ, ਬੜੇ ਪਿਆਰ ਨਾਲ, ਐਨ ਹੌਲੀ ਹੌਲੀ, ਪਰ ਔਖਾ ਬਹੁਤ ਆ ਮਿੱਤਰੋ ਕਰਦੇ ਚ, ਬਹੁਤ ਜ਼ਿਆਦਾ ਔਖਾ। ਠੰਡ ਬਾਹਲੀ ਆ, ਸਿੱਧੀ ਗਲੇ ਨੂੰ ਪੈਂਦੀ ਆ। ਫੂਸ ਬਹੁਤ ਆ, ਬਹੁਤ ਜ਼ਿਆਦਾ ਨਜਾਇਜ਼ ਫੂਸ ਆ। ਦੇਖੋ ਜਿਵੇਂ ਕਣਕ ਦਾ ਫੂਸ ਹੁੰਦਾ ਐ ਪਿਆ ਸੁੱਕਿਆ, ਬਹੁਤ ਜ਼ਿਆਦਾ ਨਾੜ ਆ।
ਗਈਆਂ ਲਾਈਟਾਂ ਲਾਡੀ ਨੇ ਉੱਥੇ ਹੀ ਘੁਮਾਤੀ, ਦੇਖ ਲਓ। ਦੂਜਾ ਜਿਹਾ ਰਹਿ ਗਿਆ ਬਸ ਇਹ ਤਾਂ।